ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਇਹ ਕਥਾ kabir ਸਾਹਿਬ ਦੀ ਬੇਟੀ ਦੇ ਵਿਆਹ ਦੀ ਮੈਂ ਸੁਣੀ ਸੀ। kabir ਦੀ ਮਾਂ ਆਪਣੇ ਪੁੱਤਰ ਨੂੰ ਕਹਿਣ ਲੱਗੀ, ਵੇਖ ਪੁੱਤਰ, ਤੂੰ ਭਗਤੀ ਕਰਦਾ ਹੈ, ਰਾਮ ਰਾਮ ਕਰਦਾ ਹੈ, ਥੋੜ੍ਹਾ ਹੱਜ ਬਹੁਤਾ ਕੰਮ ਕਰ ਲਿਆ ਕਰ, ਆਪਣੇ ਘਰ ਦੋ ਪੈਸੇ ਜੁੜ ਜਾਣਗੇ। kabir ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਮੈਂ ਪਰਮਾਤਮਾ ਦੀ ਬੰਦਗੀ ਕਰਦਾ ਤੇ ਕੰਮ ਵੀ ਕਰਦਾ, ਜਿਤਨਾ ਮੈਂ ਕੰਮ ਕਰਦਾ ਉਹ ਪੈਸੇ ਵੱਟ ਕੇ ਮੈਂ ਤੈਨੂੰ ਦੇ ਦਿੰਦਾ। ਮਾਂ ਕਹਿਣ ਲੱਗੀ, ਪੁੱਤਰ, ਇੰਨੇ ਕੁ ਪੈਸਿਆਂ ਦੇ ਨਾਲ ਆਪਣੇ ਕਾਰਜ ਦਾ ਨਹੀਂ ਸਰਦਾ। ਵੇਖ ਪੁੱਤਰ, ਆਪਣੇ ਰਿਸ਼ਤੇਦਾਰਾਂ ਨੇ ਵੀ ਆਉਣਾ ਹੈ ਤੇ ਬੂਹੇ 'ਤੇ ਬਰਾਤ ਵੀ ਢੁੱਕਣੀ ਹੈ, ਬਰਾਤ ਦੀ ਸੇਵਾ ਕਰਨੀ ਹੈ ਤੇ ਲੈਣ ਦੇਣ ਵੀ ਕਰਨਾ ਹੈ। ਆਪਣਾ ਤਾਂ ਘਰ ਵਿੱਚ ਕੋਈ ਖਾਸ ਪ੍ਰਬੰਧ ਵੀ ਨਹੀਂ ਪੈਸਿਆਂ ਦਾ, ਮੈਨੂੰ ਤਾਂ ਬਹੁਤ ਫਿਕਰ ਰਹਿੰਦੀ ਹੈ। kabir ਸਾਹਿਬ ਬੋਲੇ, ਮਾਂ, ਜਿਸ ਦੀ ਮੈਂ ਬੰਦਗੀ ਕਰਦਾ ਉਹ ਮੇਰੇ ਬੱਚਿਆਂ ਨੂੰ ਵੀ ਵੇਖ ਰਿਹਾ ਤੇ ਕਾਰਜ ਵੀ ਆਪ ਸਫਲ ਕਰੇਗਾ। kabir ਸਾਹਿਬ, ਮੈਨੂੰ ਪ੍ਰਭੂ 'ਤੇ ਪੂਰਾ ਭਰੋਸਾ ਹੈ, ਮਾਂ ਨੂੰ ਕਹਿਣ ਲੱਗਾ। ਮਾਂ ਨੂੰ ਤਾਂ ਆਪਣੇ ਬੱਚਿਆਂ ਦਾ ਫਿਕਰ ਹੁੰਦੀ ਹੈ। ਉਹ ਹਰ ਰੋਜ਼ kabir ਨੂੰ ਕੰਮ ਬਾਰੇ ਬੋਲਦੀ ਸੀ। ਇਸੇ ਤਰ੍ਹਾਂ ਦਿਨ ਬੀਤੇ, ਵਿਆਹ ਦਾ ਦਿਨ ਨੇੜੇ ਆ ਗਏ। ਮਾਂ ਫਿਕਰ ਸੀ। kabir ਦੀ ਮਾਂ ਨੇ ਇੱਕ ਖੱਦਰ ਦਾ ਥਾਨ kabir ਤੋਂ ਲੁਕੋ ਕੇ ਰੱਖ ਦਿੱਤਾ ਸੀ, ਕਿਉਂਕਿ kabir ਦਾ ਸੁਭਾਅ ਦਾਨੀ ਸੀ। ਜੇ ਘਰ ਦੇ ਅੰਦਰ ਭਾਵੇਂ ਖਾਣ ਨੂੰ ਰੋਟੀ ਨਾ ਹੋਵੇ, ਅੰਨ ਨਾ ਹੋਵੇ, ਆਪ ਮਿਲੇ ਨਾ ਮਿਲੇ, ਪਰ ਮੰਗਣ ਵਾਲੇ ਨੂੰ ਜੋ ਘਰ ਪਿਆ ਹੁੰਦਾ ਸਾਰਾ ਕੁਝ ਚੱਕ ਦੇ ਦਿੰਦਾ ਸੀ। ਬੋਲੋ ਸਤਿਨਾਮ ਵਾਹਿਗੁਰੂ ਜੀ। ਮਾਂ ਨੂੰ ਫਿਕਰ ਰਹਿੰਦੀ ਸੀ। ਉਹ ਕੀ ਕੀਤਾ, ਅੰਦਰ ਕਮਰੇ ਵਿੱਚ ਗਈ ਤੇ ਇੱਕ ਖੱਦਰ ਦਾ ਥਾਨ ਸੀ, ਉਹ ਚੱਕ ਲਿਆਈ ਜਿਹੜਾ kabir ਸਾਹਿਬ ਤੋਂ ਲੁਕੋ ਕੇ ਰੱਖਿਆ ਸੀ। ਮਾਂ ਆਪਣੇ ਪੁੱਤਰ ਨੂੰ ਕਹਿਣ ਲੱਗੀ, ਇਹ ਖੱਦਰ ਦਾ ਥਾਨ ਮੰਗਣ ਵਾਲਿਆਂ ਨੂੰ ਨਾ ਦੇ ਦੇਈਂ, ਇਹ ਥਾਨ ਬਾਜ਼ਾਰ ਵਿੱਚ ਵੇਚ ਕੇ ਚਾਰ ਪੈਸੇ ਵੱਟ ਕੇ ਲੈ ਆਈਂ। kabir ਸਾਹਿਬ ਜਦੋਂ ਖੱਦਰ ਦਾ ਥਾਨ ਲੈ ਕੇ ਬਾਜ਼ਾਰ ਵੱਲ ਤੁਰ ਪਏ, ਕੀ ਹੋਇਆ, ਇੱਕ ਸਾਧੂ ਰਸਤੇ ਵਿੱਚ kabir ਸਾਹਿਬ ਨੂੰ ਮਿਲਿਆ। ਉਸ ਦੇ ਤਨ ਉੱਤੇ ਕੱਪੜੇ ਨਹੀਂ ਸੀ। ਜਦੋਂ ਸਾਧੂ kabir ਸਾਹਿਬ ਦੇ ਕੋਲ ਆਇਆ ਤਾਂ ਸਾਧੂ ਪੁੱਛਣ ਲੱਗਾ ਕਿ ਬਾਬਾ, ਮੈਨੂੰ kabir ਸਾਹਿਬ ਦੇ ਘਰ ਦਾ ਪਤਾ ਦੱਸ ਦਿਓ। ਇਹ ਗੱਲ ਸੁਣ ਕੇ kabir ਸਾਹਿਬ ਹੈਰਾਨ ਹੋ ਗਏ। kabir ਨੇ ਆਪਣੇ ਬਾਰੇ ਸਾਧੂ ਨੂੰ ਦੱਸਿਆ ਕੁਝ ਨਹੀਂ। ਕਹਿਣ ਲੱਗੇ, ਦੱਸੋ ਤੁਹਾਨੂੰ ਕੀ ਕੰਮ ਹੈ? ਉਹ ਸਾਧੂ ਕਹਿਣ ਲੱਗਿਆ ਕਿ ਮੈਂ ਉਸ ਦੀ ਪ੍ਰਸ਼ੰਸਾ ਸੁਣਿਆ ਹੈ, ਜੇ ਕੋਈ ਸਾਧੂ ਉਸ ਦੇ ਦਰ 'ਤੇ ਮੰਗਣ ਜਾਂਦਾ ਹੈ, ਉਹ ਕਦੇ ਖਾਲੀ ਨਹੀਂ ਮੁੜਦਾ। kabir ਸਾਹਿਬ ਬੋਲੇ, ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਸਾਧੂ ਦੋਨੋਂ ਹੱਥ ਜੋੜ ਕੇ ਕਹਿਣ ਲੱਗਿਆ, ਮੇਰੇ ਤਨ ਦੇ ਕੱਪੜੇ ਨਹੀਂ, ਮੈਨੂੰ ਆਪਣੇ ਵਾਸਤੇ ਵਸਤਰ ਚਾਹੀਦੇ ਹੈ। kabir ਸਾਹਿਬ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਤੇ ਆਪਣੇ ਖੱਦਰ ਦੇ ਥਾਨ ਵਿੱਚੋਂ ਥੋੜ੍ਹਾ ਕੱਪੜਾ ਫਾੜ ਕੇ ਦੇ ਦਿੱਤਾ। ਸਾਧੂ ਨੇ ਕਿਹਾ, ਤੁਸੀਂ ਮੈਨੂੰ kabir ਦਾਸ ਦੇ ਘਰ ਦਾ ਪਤਾ ਦੱਸ ਦਿਓ, ਮੇਰਾ ਇੰਨੇ ਕੁ ਕੱਪੜੇ ਨਾਲ ਸਰਨਾ ਨਹੀਂ। ਵਾਹਿਗੁਰੂ ਜੀ। ਜਦੋਂ ਸਾਧੂ ਨੇ ਇਹ ਗੱਲ ਕਹੀ, kabir ਸਾਹਿਬ ਨੇ ਇੱਕ ਵਾਰ ਸੋਚਿਆ ਨਹੀਂ ਕਿ ਮੇਰੀ ਮਾਂ ਨੇ ਮੈਨੂੰ ਪੈਸੇ ਵੱਟਣ ਵਾਸਤੇ ਭੇਜਿਆ ਸੀ।
ਮਾਂ ਨੇ ਕਿਹਾ ਸੀ ਕਿ ਪੈਸੇ ਵੱਟ ਕੇ ਲਿਆਈਂ, ਅਸੀਂ ਆਪਣੀ ਧੀ ਦਾ ਕਾਰਜ ਕਰਨਾ ਹੈ। ਜੋ ਖੱਦਰ ਦਾ ਥਾਨ ਸੀ, ਸਾਰਾ ਉਸ ਸਾਧੂ ਨੂੰ ਫੜਾ ਦਿੱਤਾ। kabir ਸਾਹਿਬ ਦੇ ਅੰਦਰ ਕੋਈ ਸ਼ਿਕਵਾ ਨਹੀਂ ਸੀ, ਪਰ ਮਨ ਮਨ ਸੋਚ ਰਿਹਾ ਸੀ ਕਿ ਥਾਨ ਸਾਧੂ ਨੂੰ ਦੇ ਦਿੱਤਾ, ਹੁਣ ਘਰ ਵਾਪਸ ਗਿਆ ਤਾਂ ਮਾਂ ਨੇ ਝਿੜਕਾਂ ਦੇਣੀਆਂ। kabir ਸਾਹਿਬ ਨੇ ਕੀ ਕੀਤਾ, ਮਾਂ ਦੀਆਂ ਝਿੜਕਾਂ ਤੋਂ ਬਚਣ ਦੇ ਮਾਰੇ ਇੱਕ ਗੰਗਾ ਦੇ ਕਿਨਾਰੇ ਜਾ ਕੇ ਬਹਿ ਗਿਆ। ਗੰਗਾ ਦੇ ਕਿਨਾਰੇ ਬਹਿ ਕੇ ਚੌਂਕੜਾ ਮਾਰਿਆ ਤੇ ਪਰਮਾਤਮਾ ਦੀ ਬੰਦਗੀ ਦੇ ਅੰਦਰ ਲੀਨ ਹੋ ਗਏ। ਇੰਨੇ ਲੀਨ ਹੋ ਗਏ, ਪਰਮਾਤਮਾ ਦੇ ਨਾਲ ਉਹਨਾਂ ਦੀ ਸਿੱਧੀ ਗੱਲ ਸੀ ਅਤੇ ਉਹ ਪਰਮਾਤਮਾ ਨਾਲ ਇੱਕਮਿੱਕ ਹੋ ਗਏ ਸੀ। ਉਸ ਅਕਾਲ ਪੁਰਖ ਪਰਮਾਤਮਾ ਨਾਲ ਗੱਲਾਂ ਕਰਨ ਲੱਗੇ, ਹੇ ਅਕਾਲ ਪੁਰਖ, ਮੈਂ ਲੋਕਾਂ ਨੂੰ ਭਰੋਸਾ ਦਿੰਦਾ ਹਾਂ, ਤੁਸੀਂ ਪਰਮਾਤਮਾ ਦੀ ਬੰਦਗੀ ਕਰੋ, ਤੁਸੀਂ ਰਾਮ ਰਾਮ ਜਪੋ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ ਜਪੋ, ਪਰਮਾਤਮਾ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਵੇਗਾ, ਤੁਹਾਡੇ ਕਾਰਜ ਆਪ ਸਵਾਰੇਗਾ। ਮੈਂ ਤਾਂ ਲੋਕਾਂ ਨੂੰ ਕਹਿ ਰਿਹਾ ਤੁਸੀਂ ਬੰਦਗੀ ਕਰੋ। ਅੱਜ ਤੋਂ 3 ਦਿਨ ਬਾਅਦ ਮੇਰੀ ਬੱਚੀ ਦਾ ਵਿਆਹ ਹੈ, ਮੇਰੇ ਕੋਲ ਪੈਸਾ ਨਹੀਂ, ਧਨ ਦੌਲਤ ਵੀ ਨਹੀਂ, ਇਹ ਕਾਰਜ ਵੀ ਤੁਸੀਂ ਆਪ ਕਰਨਾ ਹੈ। ਉਸ ਅਕਾਲ ਪੁਰਖ ਨਾਲ ਗੱਲਾਂ ਕਰਦੇ ਕਰਦੇ ਬੰਦਗੀ ਵਿੱਚ ਲੀਨ ਹੋ ਗਏ। ਜਿਹੜੇ ਸੱਜਣ ਬੰਦਗੀ ਵਾਲੀ ਰੂਹਾਂ ਹੁੰਦੀਆਂ, ਉਹ ਪਰਮਾਤਮਾ ਨਾਲ ਇੱਕਮਿੱਕ ਹੋ ਜਾਂਦੀਆਂ। ਫਿਰ ਉਹ ਅਕਾਲ ਪੁਰਖ ਨੇ ਕਲਾ ਵਰਤੀ, ਆਪ kabir ਸਾਹਿਬ ਦਾ ਸਰੂਪ ਲੈ ਕੇ ਕਬੀਰਦਾਸ ਦੇ ਘਰ ਦੇ ਬਾਹਰ ਖੜ੍ਹ ਗਿਆ। ਜਿੰਨੀਆਂ ਚੀਜ਼ਾਂ ਕਾਰਜ ਵਾਸਤੇ ਚਾਹੀਦੀਆਂ ਸੀ, ਗੱਡਾ ਭਰੀਆਂ kabir ਸਾਹਿਬ ਦੇ ਘਰ ਪਹੁੰਚ ਗਿਆ। ਮਾਂ ਨੂੰ ਕਿਹਾ, ਮਾਂ, ਮੈਂ ਸਮਾਨ ਲੈ ਕੇ ਆ ਗਿਆ। ਬੋਲੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਸੰਤਾਂ ਦੇ ਕਾਰਜ ਆਪ ਖਲੋਏ, ਕੰਮ ਕਰਵਾਵਣ ਆਇਆ ਰਾਮ ਪਰਮਾਤਮਾ ਖੁਦ ਆਪਣੇ ਭਗਤ ਦੇ ਘਰ ਕਾਰਜ ਸਵਾਰਨ ਆਏ। kabir ਸਾਹਿਬ ਨੇ ਕਿਹਾ, ਮਾਂ, ਮੈਂ ਸਮਾਨ ਲੈ ਕੇ ਆਇਆ। ਜਦੋਂ kabir ਦੀ ਮਾਤਾ ਬਾਹਰ ਆਈ ਤਾਂ ਮਾਂ ਸਮਾਨ ਵੇਖ ਕੇ ਹੈਰਾਨ ਹੋਈ, ਕਹਿਣ ਲੱਗੀ, ਪੁੱਤਰ, ਇੰਨਾ ਸਮਾਨ? ਕਬੀਰਦਾਸ ਨੇ ਕਿਹਾ, ਮਾਂ, ਜਿਹੜਾ ਤੂੰ ਮੈਨੂੰ ਖੱਦਰ ਦਾ ਥਾਨ ਦਿੱਤਾ ਸੀ, ਉਹ ਕਿਸੇ ਨੇ ਸ਼ਾਹੂਕਾਰ ਨੇ ਖਰੀਦ ਲਿਆ ਸੀ। ਮਾਂ, ਮੈਨੂੰ ਚੰਗੇ ਪੈਸੇ ਮਿਲ ਗਏ। ਪਰ ਮਾਂ ਦੇ ਮਨ ਵਿੱਚ ਭਰਮ ਸੀ, ਮਾਂ ਨੂੰ ਤਸੱਲੀ ਨਾ ਹੋਈ, ਕਹਿਣ ਲੱਗੀ, ਪੁੱਤਰ, ਅਸੀਂ ਵੀ ਇਹ ਕੰਮ ਕਰਦੇ ਰਹੇ ਹਾਂ, ਖੱਦਰ ਵੀ ਵੇਚੇ, ਇੰਨੇ ਪੈਸੇ ਕਦੇ ਮਿਲਦੇ ਨਹੀਂ ਜਿਤਨਾ ਤੂੰ ਸਮਾਨ ਲੈ ਕੇ ਆਇਆ। ਮਾਂ ਨੇ ਸੋਚਿਆ, ਮੈਂ ਇਹ ਗੱਲ ਵਿਆਹ ਤੋਂ ਬਾਅਦ ਕਰਾਂਗੀ। ਵਾਹਿਗੁਰੂ ਜੀ। ਜਦੋਂ ਬਰਾਤ ਦਾ ਦਿਨ ਆਇਆ, ਬਰਾਤ ਘਰ ਆ ਗਈ। ਅਕਾਲ ਪੁਰਖ ਆਪ ਬਰਾਤ ਦੀ ਸੇਵਾ ਕਰਦਾ, ਧੀ ਦੇ ਆਨੰਦ ਕਾਰਜ ਹੋਏ, ਵਿਆਹ ਹੋ ਗਿਆ। ਬਰਾਤ ਜਦੋਂ ਭੋਜਨ ਛਕਣ ਲੱਗੀ, ਕੀ ਹੋਇਆ? kabir ਸਾਹਿਬ ਬਰਾਤ ਦੇ ਜੂਠੇ ਬਰਤਨਾਂ ਤੇ ਪੱਤਲ ਆਪਣੇ ਹੱਥ ਨਾਲ ਆਪ ਸਾਫ਼ ਕਰ ਰਿਹਾ ਸੀ। ਵੇਖੋ, ਉਹ ਨਿਰਾਕਾਰ kabir ਦੇ ਘਰ ਆ ਕੇ ਜੂਠੇ ਬਰਤਨਾਂ ਦੀ ਸੇਵਾ ਆਪ ਕਰ ਰਿਹਾ ਸੀ। kabir ਦੀ ਮਾਤਾ ਵੇਖ ਕੇ ਭੱਜੀ ਆਈ, ਕਹਿਣ ਲੱਗੀ, ਪੁੱਤਰ, ਤੂੰ ਇਹ ਕੰਮ ਕਰ ਰਿਹਾ ਹੈ, ਸਾਰੀ ਬਰਾਤ ਵੇਖ ਰਹੀ ਹੈ, ਸਾਰੇ ਰਿਸ਼ਤੇਦਾਰ ਵੇਖ ਰਹੇ ਹਨ, ਤੂੰ ਘਰ ਦਾ ਮੋਹਰੀ ਬੰਦਾ, ਤੂੰ ਬਰਾਤ ਦੇ ਜੂਠੇ ਬਰਤਨ ਸਾਫ਼ ਕਰ ਰਿਹਾ ਹੈ। kabir ਸਾਹਿਬ ਬੋਲੇ, ਕੋਈ ਗੱਲ ਨਹੀਂ ਮਾਂ, ਫੇਰ ਕੀ ਹੋਇਆ, ਕੰਮ ਹੈ, ਧੀ ਦਾ ਕਾਰਜ ਹੈ, ਮੈਂ ਆਪਣੇ ਹੱਥ ਨਾਲ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ।
ਪਰ ਬਰਾਤ ਨੇ ਭੋਜਨ ਪਾਣੀ ਛਕਿਆ, ਸ਼ਾਮ ਦਾ ਵੇਲਾ ਹੋਇਆ, ਧੀ ਦੀ ਡੋਲੀ ਵਿਦਾ ਕਰ ਦਿੱਤੀ ਸੀ। ਰਾਤ ਹੋਈ, kabir ਸਾਹਿਬ ਆਪਣੇ ਬਿਸਤਰੇ ਉੱਤੇ ਲੇਟੇ ਸੀ। kabir ਦੀ ਮਾਂ ਦੇ ਅੰਦਰ ਜੋ ਦੁਵਿਧਾ ਚੱਲ ਰਹੀ ਸੀ ਕਿ kabir ਇਤਨਾ ਸਮਾਨ ਲੈ ਕੇ ਕਿੱਥੋਂ ਆਇਆ, ਥਾਨ ਵੇਚ ਕੇ ਤਾਂ ਇੰਨਾ ਪੈਸਾ ਨਹੀਂ ਆ ਸਕਦਾ। ਮਾਤਾ kabir ਦਾਸ ਦੇ ਕਮਰੇ ਵਿੱਚ ਆਈ। kabir ਸਾਹਿਬ ਬਿਸਤਰੇ ਤੇ ਲੇਟਿਆ ਹੋਇਆ ਸੀ। ਮਾਂ ਕਹਿਣ ਲੱਗੀ, ਪੁੱਤਰ ਤੂੰ ਮੈਨੂੰ ਇਸ ਗੱਲ ਸੱਚ ਦੱਸ, ਤੂੰ ਇੰਨਾ ਪੈਸਾ ਕਿੱਥੋਂ ਲੈ ਕੇ ਆਇਆ ਸੀ? ਸਾਰੇ ਰਿਸ਼ਤੇਦਾਰ ਸਿਫਤਾਂ ਕਰ ਰਹੇ ਹਨ, kabir ਨੇ ਬੜਾ ਸੋਹਣਾ ਧੀ ਦਾ ਵਿਆਹ ਕੀਤਾ, ਇਹੋ ਜਿਹਾ ਵਿਆਹ ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਕਿਸੇ ਚੀਜ਼ ਦੀ ਕਮੀ ਨਹੀਂ, ਸਾਰੇ ਤੇਰੀਆਂ ਸਿਫਤਾਂ ਕਰ ਰਹੇ ਹਨ। kabir ਸਾਹਿਬ ਕਹਿਣ ਲੱਗਿਆ, ਮਾਂ ਮੈਂ ਕਈ ਦਿਨਾਂ ਤੋਂ ਨੀਂਦਰਾ ਹਾਂ, ਮੈਨੂੰ ਹੁਣ ਸੌਣ ਦਿਓ, ਮੈਂ ਸਵੇਰੇ ਦੱਸਾਂਗਾ। ਮਾਂ ਕਮਰੇ ਵਿੱਚ ਚਲੀ ਗਈ। ਵਾਹਿਗੁਰੂ ਜੀ। ਜਦੋਂ ਸਵੇਰ ਹੋਈ, ਮਾਤਾ ਜੀ ਫੇਰ ਕਮਰੇ 'ਚ ਆਈ। ਮੰਜੇ ਕੋਲ ਆ ਕੇ ਵੇਖਿਆ ਕਿ kabir ਸਾਹਿਬ ਬਿਸਤਰੇ 'ਤੇ ਨਹੀਂ ਸੀ। ਉਹ ਪਰਮਾਤਮਾ ਜਿਸ ਜਗ੍ਹਾ ਤੋਂ ਆਇਆ ਸੀ ਉਸ ਜਗ੍ਹਾ ਲੀਨ ਹੋ ਗਏ। ਉਹ kabir ਸਾਹਿਬ ਦਾ ਰੂਪ ਲੈ ਕੇ ਆਏ ਸੀ, ਕਾਰਜ ਸਫਲ ਕਰਕੇ ਵਾਪਸ ਚਲੇ ਗਏ। ਮਾਂ ਵੇਖ ਰਹੀ ਸੀ kabir ਕਿੱਧਰ ਚਲੇ ਗਏ। ਰਿਸ਼ਤੇਦਾਰਾਂ ਨੂੰ ਪੁੱਛਦੀ ਹੈ, ਆਂਢ ਗੁਆਂਢ ਨੂੰ ਪੁੱਛਦੀ ਹੈ। ਰਿਸ਼ਤੇਦਾਰ ਕਹਿਣ ਲੱਗੇ, ਸਾਨੂੰ ਲੱਗਦਾ ਰਾਤ ਤੁਹਾਡੀ kabir ਨਾਲ ਬਹਿਸ ਹੋਈ ਸੀ, ਤੁਹਾਡਾ ਰੌਲਾ ਪਿਆ ਹੋਇਆ ਸੀ, ਉਹ ਕਿਤੇ ਗੁੱਸਾ ਕਰਕੇ ਕਿਤੇ ਚਲਾ ਨਾ ਗਿਆ ਹੋਵੇ। ਮਾਂ ਲੱਭਦੀ ਰਹੀ। ਮਾਂ ਨੂੰ ਚਿੰਤਾ ਸੀ ਮੇਰੇ ਕਹੇ ਦਾ kabir ਗੁੱਸਾ ਕਰਕੇ ਕਿਤੇ ਚਲਾ ਗਿਆ। ਮਾਂ ਨੂੰ ਪਤਾ ਸੀ ਜਦੋਂ kabir ਨਾਰਾਜ਼ ਹੋ ਜਾਂਦਾ ਤਾਂ ਗੰਗਾ ਦੇ ਕਿਨਾਰੇ ਬੈਠ ਜਾਂਦਾ ਸੀ। ਜਦ ਮਾਂ ਗੰਗਾ ਦੇ ਕਿਨਾਰੇ ਗਈ, ਜਾ ਕੇ ਵੇਖਦੀ ਹੈ kabir ਸਾਹਿਬ ਗੋਡਿਆਂ ਦੇ ਵਿੱਚ ਸਿਰ ਦੇ ਕੇ ਬੈਠਾ ਸੀ ਤੇ ਮਾਂ ਕੋਲ ਗਈ, kabir ਦਾਸ ਨੂੰ ਮੋਢਿਆਂ ਤੋਂ ਹਿਲਾਇਆ, ਕਹਿਣ ਲੱਗੀ, ਕੀ ਗੱਲ ਪੁੱਤਰ, ਮੈਂ ਤੇਰੇ ਤੋਂ ਪੁੱਛ ਹੀ ਲਿਆ ਸੀ ਪੈਸਾ ਕਿੱਥੋਂ ਲੈ ਕੇ ਆਇਆ, ਕਿੰਨਾ ਸੋਹਣਾ ਪ੍ਰਬੰਧ ਕੀਤਾ, ਇਸ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ ਜਿਹੜਾ ਤੂੰ ਇੱਥੇ ਆ ਕੇ ਬਹਿ ਗਿਆ। ਤੇਰੀਆਂ ਸਾਰੇ ਸਿਫਤਾਂ ਕਰ ਰਹੇ ਹਨ, ਤੂੰ ਇੱਥੇ ਨਾਰਾਜ਼ ਹੋ ਕੇ ਬਹਿ ਗਿਆ। kabir ਸਾਹਿਬ ਉੱਠੇ, ਕਹਿਣ ਲੱਗੇ, ਮਾਤਾ ਜੀ ਕਾਰਜ ਹੋ ਗਿਆ? ਮਾਤਾ ਜੀ ਕਹਿਣ ਲੱਗੀ, ਕੀ ਗੱਲ ਕਰਦਾ ਤੂੰ ਤਾਂ ਆਪਣੇ ਹੱਥੀਂ ਤਾਂ ਕਰਕੇ ਆਇਆ। ਮਾਂ ਨੂੰ ਲੱਗਦਾ kabir ਅਜੇ ਵੀ ਗੁੱਸੇ ਵਿੱਚ ਹੈ। ਕਹਿਣ ਲੱਗੀ, ਮੈਂ ਤੈਨੂੰ ਨਹੀਂ ਪੁੱਛਾਂਗੀ ਪੈਸਿਆਂ ਬਾਰੇ, ਤੂੰ ਕਾਰਜ ਬੜਾ ਸੋਹਣਾ ਹੋ ਗਿਆ। ਇਹ ਗੱਲ ਸੁਣ ਕੇ kabir ਸਾਹਿਬ ਦੀਆਂ ਅੱਖਾਂ ਵਿੱਚੋਂ ਨੀਰ ਆ ਗਿਆ। ਕਹਿਣ ਲੱਗੇ, ਮਾਂ ਮੈਂ ਕਾਰਜ ਕੀਤਾ ਹੀ ਨਹੀਂ। ਕਹਿਣ ਲੱਗੀ, ਤੂੰ ਆਪ ਤਾਂ ਕਰਕੇ ਆਇਆ। kabir ਸਾਹਿਬ ਨੇ ਉਸਨੂੰ ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਕੀਤਾ। ਕਹਿੰਦਾ, ਮਾਂ ਮੈਂ ਲੋਕਾਂ ਨੂੰ ਕਹਿੰਦਾ ਸੀ ਵਾਹਿਗੁਰੂ 'ਤੇ ਭਰੋਸਾ ਕਰੋ, ਤੁਹਾਡੇ ਕਾਰਜ ਆਪ ਸਵਾਰੇਗਾ। ਮਾਂ ਮੈਨੂੰ ਲੱਗਦਾ ਅੱਜ ਨਿਰਾਕਾਰ ਮੇਰਾ ਸਰੂਪ ਲੈ ਕੇ ਘਰ ਦੇ ਅੰਦਰ ਮੇਰੀ ਧੀ ਦਾ ਵਿਆਹ ਕਰਕੇ ਗਿਆ ਹੈ।
ਮਾਂ, ਮੈਂ ਤਾਂ 3 ਦਿਨਾਂ ਤੋਂ ਘਰ ਨਹੀਂ ਗਿਆ। ਜਦੋਂ ਤੁਸੀਂ ਮੈਨੂੰ ਖੱਦਰ ਦਾ ਥਾਨ ਦਿੱਤਾ ਸੀ, ਉਹ ਮੈਂ ਇੱਕ ਸਾਧੂ ਨੂੰ ਦੇ ਦਿੱਤਾ ਸੀ। ਮਾਂ, ਤੇਰੀਆਂ ਝਿੜਕਾਂ ਤੋਂ ਡਰਦਾ ਮੈਂ ਗੰਗਾ ਕਿਨਾਰੇ ਆ ਕੇ ਬੈਠ ਗਿਆ। ਮਾਂ, ਮੈਨੂੰ 3 ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਉਹ ਜਿਹੜਾ ਕਾਰਜ ਸੀ, ਉਹ ਅਕਾਲ ਪੁਰਖ ਵਾਹਿਗੁਰੂ ਆਪ ਕਰਕੇ ਗਿਆ। ਇਹ ਗੱਲ ਸੁਣ ਕੇ kabir ਦੀ ਮਾਂ ਦੇ ਅੱਖਾਂ ਵਿੱਚੋਂ ਨੀਰ ਚੱਲ ਗਿਆ। ਕਹਿਣ ਲੱਗੀ, ਪੁੱਤਰ, ਮੈਂ ਤੈਨੂੰ ਰੋਕਦੀ ਸੀ, ਮੈਂ ਕਹਿੰਦੀ ਸੀ ਇਹਨਾਂ ਕੰਮਾਂ ਦੇ ਵਿੱਚ ਕੀ ਬਣਨਾ, ਤੂੰ ਜੋ ਬੰਦਗੀ ਕਰਦਾ, ਨਾਮ ਜਪਦਾ, ਕੰਮ ਕਾਰ ਵੱਲ ਧਿਆਨ ਦਿਆ ਕਰ, ਚਾਰ ਪੈਸੇ ਆਉਣਗੇ, ਧੀ ਦਾ ਕਾਰਜ ਕਰਾਂਗੇ। ਪਰ ਤੇਰਾ ਭਰੋਸਾ ਤਾਂ ਉਸ ਵਾਹਿਗੁਰੂ 'ਤੇ ਵਿਸ਼ਵਾਸ ਸੀ, ਤੇਰੀ ਧੀ ਦਾ ਕਾਰਜ ਉਸ ਵਾਹਿਗੁਰੂ ਨੇ ਕੀਤਾ। kabir ਦੀ ਮਾਂ ਦਾ ਵਿਸ਼ਵਾਸ ਵੱਧ ਗਿਆ। ਪਿਆਰ ਨਾਲ ਬੋਲੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜਿਵੇਂ kabir ਸਾਹਿਬ ਨੇ ਭਰੋਸਾ ਕੀਤਾ, ਸਾਰਿਆਂ ਨੂੰ ਉਸ ਵਾਹਿਗੁਰੂ 'ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਵਿਸ਼ਵਾਸ ਕਰਾਂਗੇ, ਨੀਤਾਂ ਦੇ ਨਾਲ ਅਰਦਾਸ ਕਰਾਂਗੇ, ਫਿਰ ਜਿਹੜੇ ਕਾਰਜ ਹਨ ਸਤਿਗੁਰੂ ਆਪ ਸਵਾਰਨਗੇ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।